ਅਦਾਕਾਰਾ, ਗਾਇਕਾ ਤੇ ਸੋਸ਼ਲ ਐਕਟਿਵਿਸਟ sonia maan ਦੀ ਸਿਆਸੀ ਪਾਰੀ ਦੀ ਸ਼ੁਰੂਆਤ ਹੋ ਚੁੱਕੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਅਰਵਿੰਦ kejriwal ਦੀ ਅਗਵਾਈ ਵਿੱਚ ਉਹਨਾਂ ਨੇ ਆਪ ਦਾ ਝਾੜੂ ਫੜਿਆ। ਵੱਡੀ ਗੱਲ ਇਹ ਕਿ ਅਰਵਿੰਦ kejriwal ਵੱਲੋਂ ਉਹਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਗਿਆ ਹੈ। ਇੱਥੇ ਖਾਸ ਗੱਲ ਇਹ ਵੀ ਹੈ ਕਿ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਅਰਵਿੰਦ kejriwal ਦੀ ਪਹਿਲੀਆਂ ਜਿਹੜੀਆਂ ਤਸਵੀਰਾਂ ਉਹ ਸਾਹਮਣੇ ਆਈਆਂ ਨੇ, ਉਹ sonia maan ਦੇ ਨਾਲ ਨੇ। ਦਿੱਲੀ ਚੋਣਾਂ ਵਿੱਚ ਵੱਡੀ ਹਾਰ ਤੋਂ ਬਾਅਦ ਇਹ ਸ਼ਾਇਦ ਆਮ ਆਦਮੀ ਪਾਰਟੀ ਲਈ ਇੱਕ ਕਹਿ ਸਕਦੇ ਹਾਂ ਕਿ ਘਟਨਾ ਹੈ ਕਿ ਕਿਸੇ ਵੱਡੀ ਸ਼ਖਸੀਅਤ ਨੇ ਜਾਂ ਵੱਡੇ ਚਿਹਰੇ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ।
ਤੇ sonia maan ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ ਮਾਨ, ਮਾਤਾ ਉਹਨਾਂ ਦੀ ਬੀਬੀ ਪਰਮਜੀਤ ਕੌਰ। ਖਾੜਕੂਵਾਦ ਦੌਰਾਨ ਬਲਦੇਵ ਸਿੰਘ ਮਾਨ ਸਾਹਿਬ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਉਹਨਾਂ ਨੂੰ ਖਾੜਕੂਆਂ ਨੇ ਕਹਿੰਦੇ ਆ ਕਿ ਮਾਰ ਦਿੱਤਾ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਈ ਹੈ, ਇੱਕ ਕਿਸਮ ਦੀ ਹਾਸ਼ੀਏ ਤੇ ਚਲੀ ਗਈ ਹੈ। ਅਜਿਹੇ ਦੇ ਵਿੱਚ sonia maan ਦਾ ਉੱਥੇ ਸ਼ਾਮਲ ਹੋਣਾ ਚਰਚਾ ਤਾਂ ਬਣਦੀ ਹੈ ਕਿ ਜਿਹੜੀ ਪਾਰਟੀ ਦਿੱਲੀ ਦੇ ਵਿੱਚ ਉਹਦਾ ਤਾਰਾ ਡੁੱਬ ਗਿਆ ਤੇ ਬੀਬੀ sonia maan ਨੇ ਉਸੇ ਪਾਰਟੀ ਨੂੰ ਗਿਣਿਆ, ਕਿ ਇਹ ਮਿਲ ਕੇ ਗਏ ਨੇ ਜਾਂ ਕਿਵੇਂ ਵੀ ਹੈ, ਚਰਚਾ ਦਾ ਵਿਸ਼ਾ। ਇਹਦੇ ਬਾਰੇ ਜ਼ਿਆਦਾ ਤਾਂ ਵਿਵੇਕ sonia maan ਖੁਦ ਦੱਸ ਸਕਦੀ ਹੈ ਕਿ ਉਹਨੇ ਇਹ ਰਸਤਾ ਕਿਉਂ ਚੁਣਿਆ।
ਜੀ।
ਸਿਆਸੀ ਮਾਹਰਾਂ ਦੇ ਮੁਤਾਬਕ ਉਹ ਸਮਝਦੇ ਹੈ ਕਿ ਕਿਤੇ ਇਹਨੇ ਆਪਣਾ ਸਿਆਸੀ ਕੈਰੀਅਰ ਖਰਾਬ ਤਾਂ ਨਹੀਂ ਕਰ ਲਿਆ। ਸੋ ਅਜਿਹੇ ਦੇ ਵਿੱਚ sonia maan ਵੱਲੋਂ ਆਮ ਆਦਮੀ ਪਾਰਟੀ ਨੂੰ ਚੁਣਨਾ, ਅਰਵਿੰਦ kejriwal ਕੋਲ ਜਾ ਕੇ ਪਾਰਟੀ ਵਿੱਚ ਸ਼ਾਮਲ ਹੋਣਾ, ਇਹਦੇ ਤੋਂ ਇੱਕ ਤਾਂ ਗੱਲ ਐਉਂ ਲੱਗਦੀ ਹੈ ਕਿ ਸ਼ਾਇਦ ਉਹਨੇ ਆਪਣੀ ਸਿਆਸਤ ਫਿਰ ਦਿੱਲੀ 'ਚ ਕਰਨੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਇੱਕ ਵੱਡੀ ਖਬਰ ਸਿਆਸਤ ਦੇ ਨਾਲ ਜੁੜੀ ਹੋਈ ਹੈ। ਅਦਾਕਾਰਾ, ਗਾਇਕਾ ਤੇ ਸੋਸ਼ਲ ਐਕਟਿਵਿਸਟ sonia maan ਦੀ ਸਿਆਸੀ ਪਾਰੀ ਦੀ ਸ਼ੁਰੂਆਤ ਹੋ ਚੁੱਕੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਅਰਵਿੰਦ kejriwal ਦੀ ਅਗਵਾਈ ਵਿੱਚ ਉਹਨਾਂ ਨੇ ਆਪ ਦਾ ਝਾੜੂ ਫੜਿਆ। ਵੱਡੀ ਗੱਲ ਇਹ ਕਿ ਅਰਵਿੰਦ kejriwal ਵੱਲੋਂ ਉਹਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਗਿਆ ਹੈ। ਇੱਥੇ ਖਾਸ ਗੱਲ ਇਹ ਵੀ ਹੈ ਕਿ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਅਰਵਿੰਦ kejriwal ਦੀ ਪਹਿਲੀਆਂ ਜਿਹੜੀਆਂ ਤਸਵੀਰਾਂ ਉਹ ਸਾਹਮਣੇ ਆਈਆਂ ਨੇ, ਉਹ sonia maan ਦੇ ਨਾਲ ਨੇ। ਉਹ sonia maan ਦਾ ਪਾਰਟੀ ਵਿੱਚ ਸਵਾਗਤ ਕਰ ਰਹੇ ਨੇ। ਦੱਸਣਯੋਗ ਹੈ ਕਿ sonia maan ਸੋਸ਼ਲ ਐਕਟਿਵਿਸਟ ਵੀ ਨੇ, ਅਦਾਕਾਰ ਵੀ ਨੇ, ਦੱਖਣੀ ਭਾਰਤ ਦੀ ਫਿਲਮਾਂ ਵਿੱਚ ਵੀ ਉਹ ਕੰਮ ਕਰਦੇ ਰਹੇ ਨੇ, ਕਈ ਗੀਤ ਉਹਨਾਂ ਦੇ ਮਕਬੂਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਉਹ ਕਿਸਾਨੀ ਅੰਦੋਲਨ ਨਾਲ ਵੀ ਜੁੜੇ ਰਹੇ ਨੇ। ਕਿਸਾਨੀ ਅੰਦੋਲਨ ਪਹਿਲੇ ਦੌਰਾਨ ਉਹ ਦਿੱਲੀ ਮੋਰਚੇ ਤੇ ਜਾ ਕੇ ਡਟੇ ਸੀ ਤੇ ਕਿਸਾਨਾਂ ਦੀ ਹਮਾਇਤ ਵਿੱਚ ਉਹ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਨੇ। ਦਿੱਲੀ ਚੋਣਾਂ ਵਿੱਚ ਵੱਡੀ ਹਾਰ ਤੋਂ ਬਾਅਦ ਇਹ ਸ਼ਾਇਦ ਆਮ ਆਦਮੀ ਪਾਰਟੀ ਲਈ ਇੱਕ ਵੱਡਾ ਪੋਲੀਟੀਕਲ ਕਹਿ ਸਕਦੇ ਹਾਂ ਕਿ ਘਟਨਾ ਹੈ ਕਿ ਕਿਸੇ ਵੱਡੀ ਸ਼ਖਸੀਅਤ ਨੇ ਜਾਂ ਵੱਡੇ ਚਿਹਰੇ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ। ਫਿਲਹਾਲ ਇਸ ਪੂਰੇ ਸਿਨੈਰੀਓ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਜੀ, ਸਵਾਗਤ ਹੈ ਤੁਹਾਡਾ। ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ sonia maan ਲੰਮੇ ਸਮੇਂ ਵਿੱਚ ਤੋਂ ਫਿਲਮਾਂ ਵਿੱਚ ਐਕਟਿਵ ਰਹੇ ਨੇ, ਗਾਇਕ ਵੀ ਨੇ, ਸੋਸ਼ਲ ਐਕਟਿਵਿਸਟ ਨੇ ਤੇ ਕਿਸਾਨਾਂ ਦੀ ਖੁੱਲ੍ਹ ਕੇ ਹਮਾਇਤ ਕਰਦੇ ਰਹੇ ਨੇ ਤੇ ਹੁਣ ਆਮ ਆਦਮੀ ਪਾਰਟੀ ਵਿੱਚ ਉਹ ਸ਼ਾਮਲ ਹੋਏ ਨੇ?
ਦੇਖੋ, ਇਹ ਉਹਦਾ ਆਪਣਾ ਫੈਸਲਾ ਹੈ। ਇਹ sonia maan ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ ਮਾਨ, ਮਾਤਾ ਉਹਨਾਂ ਦੀ ਬੀਬੀ ਪਰਮਜੀਤ ਕੌਰ। ਖਾੜਕੂਵਾਦ ਦੌਰਾਨ ਬਲਦੇਵ ਸਿੰਘ ਮਾਨ ਸਾਹਿਬ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਉਹਨਾਂ ਨੂੰ ਖਾੜਕੂਆਂ ਨੇ ਕਹਿੰਦੇ ਆ ਕਿ ਮਾਰ ਦਿੱਤਾ ਸੀ। ਇਹ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ ਦੇ ਵਿੱਚ ਇਹਨਾਂ ਨੇ ਮੁੱਢਲੀ ਪੜ੍ਹਾਈ ਕੀਤੀ ਹੈ ਤੇ ਹਲਦਵਾਨੀ ਰਹਿੰਦੇ ਸੀ। ਉਸ ਤੋਂ ਬਾਅਦ ਜਿਵੇਂ ਤੁਸੀਂ ਆਪ ਫਰਮਾਇਆ, ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਚੋਂ ਪੰਜਾਬੀ ਵੀ ਹੈ, ਹਿੰਦੀ ਵੀ ਹੈ ਤੇ ਹੋਰ ਭਾਸ਼ਾਵਾਂ ਦੀਆਂ ਵੀ ਨੇ। ਇਹਦੇ ਵਿੱਚ ਇਹਨਾਂ ਨੇ ਇੱਕ film C hide and seek, Punjabi film ਯਾਰ ਕਮੀਨੇ, ਹਿੰਦੀ ਦੀ ਇੱਕ ਕਹਿ ਹੈ ਮੈਂ ਪਿਆਰ ਕੀ ਹੈ ਮੇਰਾ ਪਿਆਰ, ਇਸ ਤਰ੍ਹਾਂ ਹੈਪੀ ਹਾਰਡੀ ਕਿਸਾਨੀ ਅੰਦੋਲਨ ਦੇ ਵਿੱਚ ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉਹਦਾ ਹਿੱਸਾ ਰਹੇ। ਹੁਣ ਜਦੋਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਈ ਹੈ, ਇੱਕ ਕਿਸਮ ਦੀ ਹਾਸ਼ੀਏ ਤੇ ਚਲੀ ਗਈ ਹੈ, ਅਜਿਹੇ ਦੇ ਵਿੱਚ sonia maan ਦਾ ਉੱਥੇ ਸ਼ਾਮਲ ਹੋਣਾ ਚਰਚਾ ਤਾਂ ਬਣਦੀ ਹੈ ਕਿ ਜਿਹੜੀ ਪਾਰਟੀ ਦਿੱਲੀ ਦੇ ਵਿੱਚ ਉਹਦਾ ਤਾਰਾ ਡੁੱਬ ਗਿਆ ਤੇ ਬੀਬੀ sonia maan ਨੇ ਉਸੇ ਪਾਰਟੀ ਨੂੰ ਗਿਣਿਆ, ਕਿ ਇਹ ਮਿਲ ਕੇ ਗਏ ਨੇ ਜਾਂ ਕਿਵੇਂ ਵੀ ਹੈ, ਚਰਚਾ ਦਾ ਵਿਸ਼ਾ। ਕਿਉਂ ਚਰਚਾ ਦਾ ਵਿਸ਼ਾ ਹੈ? ਕਿ ਜਿਹੜੀ ਪਾਰਟੀ ਤੁਰੰਤ ਹਾਰੀ ਹੈ, ਇਹਨੇ ਉਹਨੂੰ ਕਿਉਂ ਚੁਣਿਆ, ਜਾਂ ਕਿਸੇ ਨੇ ਇਹਨੂੰ ਸ਼ਾਮਲ ਕਰਾਇਆ ਹੈ ਕਿ ਜਿਹੜੀ ਤੋਏ ਤੋਏ ਆਮ ਆਦਮੀ ਪਾਰਟੀ ਦੀ kejriwal ਦੀ ਹੋ ਰਹੀ ਹੈ, ਚਲੋ ਇੱਕ ਖੜੋਤ ਜਿਹੀ ਲੱਗ ਜੂਗੀ। ਇਹਦੇ ਬਾਰੇ ਜ਼ਿਆਦਾ ਤਾਂ ਵਿਵੇਕ sonia maan ਖੁਦ ਦੱਸ ਸਕਦੀ ਹੈ ਕਿ ਉਹਨੇ ਇਹ ਰਸਤਾ ਕਿਉਂ ਚੁਣਿਆ।
ਜੀ।
ਸਿਆਸੀ ਮਾਹਰਾਂ ਦੇ ਮੁਤਾਬਕ ਉਹ ਸਮਝਦੇ ਆ ਕਿ ਕਿਤੇ ਇਹਨੇ ਆਪਣਾ ਸਿਆਸੀ ਕੈਰੀਅਰ ਖਰਾਬ ਤਾਂ ਨਹੀਂ ਕਰ ਲਿਆ। ਅਜੇ ਕੋਈ ਚੋਣ ਨੇੜੇ ਤੇੜੇ ਨਹੀਂ ਹੈ
ਜੀ।
ਪੰਜਾਬ ਦੀ ਵਿਧਾਨ ਸਭਾ ਚੋਣ ਹੋਣੀ ਹੈ ਦੋ ਹਜ਼ਾਰ ਸਤਾਈ ਚ, ਦਿੱਲੀ ਦੀ ਵਿਧਾਨ ਸਭਾ ਹੋਣੀ ਹੈ ਉਨੱਤੀ ਚ, ਤੇ ਲੋਕ ਸਭਾ ਚੋਣ ਵੀ ਅਜੇ ਅੱਗੇ ਟਾਈਮ ਪਿਆ ਹੈ। ਸੋ ਅਜਿਹੇ ਦੇ ਵਿੱਚ sonia maan ਵੱਲੋਂ ਆਮ ਆਦਮੀ ਪਾਰਟੀ ਨੂੰ ਚੁਣਨਾ, ਅਰਵਿੰਦ kejriwal ਕੋਲ ਜਾ ਕੇ ਪਾਰਟੀ ਵਿੱਚ ਸ਼ਾਮਲ ਹੋਣਾ, ਇਹਦੇ ਤੋਂ ਇੱਕ ਤਾਂ ਗੱਲ ਐਉਂ ਲੱਗਦੀ ਹੈ ਕਿ ਸ਼ਾਇਦ ਉਹਨੇ ਆਪਣੀ ਸਿਆਸਤ ਫਿਰ ਦਿੱਲੀ 'ਚ ਕਰਨੀ ਹੈ, ਜੇ ਪੰਜਾਬ 'ਚ ਤਾਂ ਉਹ ਆਪਣੇ ਗੋਤੀ ਭਗਵੰਤ ਮਾਨ ਨੂੰ ਪਹਿਲ ਕਦਮੀ ਦਿੰਦੀ, ਉਹ ਉਹਨੇ ਨਹੀਂ ਕੀਤਾ। ਚਲੋ ਅਗਲੇ ਦਾ ਆਪਣਾ ਮਰਜ਼ੀ ਹੈ, ਪਰ sonia maan ਦੇ ਜਾਣ ਦੇ ਨਾਲ ਅਰਵਿੰਦ kejriwal ਦੀ ਸਿਆਸਤ ਨੂੰ ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਨੈਗੇਟਿਵ ਜਾ ਰਿਹਾ ਸੀ ਉਹਦੇ 'ਚ ਖੜੋਤ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਆ। ਆ ਜਾਊਗੀ ਇਹ ਨਹੀਂ ਪਤਾ।
ਜੀ।
ਚਲੋ ਇਹ ਇੱਕ ਸਿਆਸੀ ਤੌਰ ਦੇ ਉੱਤੇ ਕਦਮ ਹੈਗਾ, ਉਹ ਸੋਨੀਆ ਗਾਂਧੀ ਜਿਹੜੀ ਮਾਨ ਹੈ ਆਪ ਆਪਦੇ ਵਿੱਚ ਜਾ ਕੇ ਸਪਸ਼ਟ ਕਰ ਸਕਦੀ ਹੈ ਕਿ ਉਹਨੇ ਇਹ ਰਸਤਾ ਆਪ ਨਾਲ ਕਿਉਂ ਚੁਣਿਆ। ਜੀ
ਜੀ ਢਿੱਲੋਂ ਜੀ, ਇੱਕ ਹੋਰ ਸਵਾਲ ਵੀ ਪੈਦਾ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਪੰਜਾਬ ਦੀ ਸਿਆਸਤ ਵਿੱਚ ਹੁਣ ਐਂਟਰੀ ਹੋਣ ਜਾ ਰਹੀ ਹੈ, ਕੀ ਕੋਈ ਵੱਡੀ ਜ਼ਿੰਮੇਵਾਰੀ ਵੀ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ? ਜਿਸ ਤਰੀਕੇ ਨਾਲ ਇਹ ਵੀ ਕਿਆਸ ਅਰਾਈਆਂ ਚੱਲ ਰਹੀਆਂ ਨੇ ਕਿ ਸ਼ਾਇਦ ਕੈਬਨਿਟ ਵਿੱਚ ਬਦਲਾਅ ਹੋ ਸਕਦਾ ਹੈ ਜਾਂ ਫਿਰ ਕੋਈ ਵੱਡਾ ਚਿਹਰੇ ਨੂੰ ਤਬਦੀਲ ਕਰਨ ਦੀ ਵੀ ਗੱਲ ਚਰਚਾ ਵਿੱਚ ਬਣੀ ਹੋਈ ਹੈ।
ਨਹੀਂ, ਕਈ ਚੀਜ਼ਾਂ ਹੁੰਦੀਆਂ ਨੇ ਵਿਵੇਕ। ਪਹਿਲੀ ਗੱਲ ਤਾਂ ਜੇ ਮੰਨ ਲਓ ਮੰਤਰੀ ਮੰਡਲ ਚ ਲੈ ਕੇ ਜਾਣਾ, ਉਹਨੂੰ ਐਮਐਲਏ ਕਿੱਥੋਂ ਬਣਾਉਣਾ ਹੈ?
ਜੀ।
ਅੱਜ ਪੰਜਾਬ ਦੇ ਵਿੱਚ ਸਥਿਤੀਆਂ ਆਮ ਆਦਮੀ ਪਾਰਟੀ ਦੀਆਂ ਉਹ ਨਹੀਂ ਜਿਹੜੀਆਂ ਦੋ ਹਜ਼ਾਰ ਬਾਈ ਦੇ ਵਿੱਚ ਸੀ। ਇਹਨਾਂ ਚੀਜ਼ਾਂ ਦੇ ਵਿੱਚ ਫਰਕ ਆ। ਹਾਂ, ਕੋਈ ਅਹੁਦਾ ਦੇ ਦੇਣਗੇ, ਕਿਸੇ ਵਿੰਗ ਦਾ ਆਗੂ ਬਣਾ ਦੇਣਗੇ, ਕਿਸੇ ਦਾ ਮੋਹਰੀ ਬਣਾ ਦੇਣਗੇ, ਕੁਝ ਵੀ ਕਰ ਦੇਣਗੇ, ਪਰ ਇਸ ਵੇਲੇ ਉਹ ਕਿਸੇ ਨੂੰ ਵੀ, ਪਹਿਲਾਂ ਤਾਂ ਅਰਵਿੰਦ kejriwal ਦਾ ਆਪਣਾ ਭਵਿੱਖ ਦਾਅ ਤੇ ਲੱਗਿਆ ਹੋਇਆ।
ਜੀ। ਜੀ।
ਚਰਚਾ ਇਹ ਹੈ ਕਿ ਉਹਨੇ ਰਾਜ ਸਭਾ ਪੰਜਾਬ ਵੱਲੋਂ ਦਿੱਤੀ ਜਾ ਸਕਦੀ ਹੈ, ਪਰ ਸਵਾਲ ਇਹ ਹੈ ਕਿ ਅਸਤੀਫਾ ਕੌਣ ਦੇਵੇਗਾ?
ਜੀ।
ਹਾਂ, ਇਹ ਹੋ ਸਕਦਾ ਹੈ ਕਿ ਲੁਧਿਆਣੇ ਤੋਂ ਉਹ ਗੁੱਗੀ ਸਾਹਿਬ
ਜੀ
ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਉਹ ਸੀਟ ਖਾਲੀ ਹੋਈ ਹੈ, ਉਹਨਾਂ ਨੇ sonia maan ਨੂੰ ਉੱਥੋਂ ਲੜਾਉਣਾ ਹੈ।
ਬਿਲਕੁਲ
ਇਹ ਚੀਜ਼ ਮਤਲਬ ਭਵਿੱਖ ਦੀ ਰਣਨੀਤੀ ਤੈਅ ਕਰੂਗੀ ਕਿ ਉਹਨਾਂ ਨੇ ਇਸੇ ਸੰਦਰਭ ਦੇ ਵਿੱਚ ਇਹਨੂੰ ਲਿਆ ਗਿਆ ਕਿ ਤੁਹਾਨੂੰ ਉੱਥੋਂ ਐਮਐਲਏ ਬਣਾਇਆ ਜਾ ਸਕਦਾ ਹੈ। ਐਮਐਲਏ ਬਣਾ ਕੇ ਫਿਰ ਅਗਲੀ ਪੌੜੀ ਵੀ ਚੜ੍ਹਨ ਦੀ ਸੰਭਾਵਨਾ ਬਣ ਜਾਂਦੀ ਹੈ।
ਜੀ ਜੀ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਗਾਇਕਾ ਅਦਾਕਾਰਾ sonia maan ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਆਪ ਦੇ ਕੌਮੀ ਕਨਵੀਨਰ ਅਰਵਿੰਦ kejriwal ਦੀ ਅਗਵਾਈ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਨਾਲ ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਫਿਲਹਾਲ sonia maan ਦੀ ਸਿਆਸਤ ਵਿੱਚ ਐਂਟਰੀ ਤੋਂ ਬਾਅਦ ਪੰਜਾਬ ਦੀ ਸਿਆਸਤ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ, ਇਹ ਵੇਖਣਾ ਹੋਵੇਗਾ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।